ਅੱਜ ਬਣਾਉਣ ਲੱਗੇ ਆਪਾਂ ਗੋਭੀ ਦੀ ਸਬਜ਼ੀ ਦੇ ਪਰੌਂਠੇ, ਤੇ ਰਾਤ ਦੀ ਬਚੀ ਹੋਈ ਸੀ ਤੇ ਆਪਾਂ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਨ ਲੱਗੇ ਆ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਤੇ ਹੁਣ ਆਟਾ ਪਾ ਲਿਆ ਆਪਾਂ, ਆਟਾ ਪਾ ਕੇ ਨਮਕ ਪਾ ਲਿਆ, ਨਮਕ ਪਾ ਲਿਆ ਆਪਾਂ ਤੇ ਹੁਣ ਮਸਾਲਾ ਪਾ ਲਿਆ, ਮਿਰਚਾਂ ਪਾ ਲਈਆਂ ਲਾਲ, ਹਲਦੀ ਪਾ ਲਈ ਤੇ ਕੱਟੀ ਹੋਈ ਹਰੀ ਮਿਰਚ ਤੇ ਪਿਆਜ਼ ਪਾ ਲਏ। ਤੇ ਹੁਣ ਆਪਾਂ ਵਿੱਚ ਗੋਭੀ ਗ੍ਰਾਈਂਡ ਕੀਤੀ ਪਾ ਲਈ ਤੇ ਹੁਣ ਚੰਗੀ ਤਰ੍ਹਾਂ ਆਟਾ ਗੁੰਨ ਲੈਣਾ। ਆਟਾ ਗੁੰਨ ਲਿਆ ਥੋੜ੍ਹਾ ਜਿਹਾ ਪਾਣੀ ਪਾ ਪਾ ਕੇ, ਤੇ ਆਟਾ ਆਪਾਂ ਗੁੰਨ ਲਿਆ। ਤੇ ਹੁਣ ਇਸ ਤਰ੍ਹਾਂ ਪੇੜਾ ਲੈ ਲੈਣਾ ਤੇ ਪਰੌਂਠਾ ਆਪਾਂ ਵੇਲ ਲੈਣਾ ਤੇ ਵਿੱਚ ਘਿਓ ਲਾ ਕੇ ਇਸ ਤਰ੍ਹਾਂ ਮੋੜ ਲੈਣਾ। ਮੋੜ ਕੇ ਤੇ ਚਾਰ ਚੁੰਡਾ ਪਰੌਂਠਾ ਬਣਾ ਲੈਣਾ ਆਪਾਂ। ਤੇ ਪਰੌਂਠਾ ਹੁਣ ਆਪਾਂ ਵੇਲ ਲੈਣਾ ਚੰਗੀ ਤਰ੍ਹਾਂ, ਵੇਲ ਕੇ ਤੇ ਹੁਣ ਤਵੇ 'ਤੇ ਘਿਓ ਪਾ ਲੈਣਾ, ਘਿਓ ਪਾ ਕੇ ਤੇ ਪਰੌਂਠਾ ਪਾ ਦੇਣਾ। ਤੇ ਆਪਣੇ ਰਾਤ ਦੀ ਬਚੀ ਵਾਲਾ ਗੋਭੀ ਦਾ ਪਰੌਂਠਾ ਹੋ ਗਿਆ ਤਿਆਰ। ਤੇ ਤੁਸੀਂ ਵੀ ਇੱਕ ਵਾਰ ਬਣਾ ਕੇ ਵੇਖੋ, ਬਹੁਤ ਹੀ ਟੇਸਟੀ ਬਣਦਾ ਤੇ ਟਰਾਈ ਇੱਕ ਵਾਰ ਜ਼ਰੂਰ ਕਰੋ ਜੀ।